ਸਕਰੀਨਾਂ ਦੇ ਉੱਪਰ ਤੇ ਵੱਡਾ ਵੱਡਾ ਦਿਖਾਇਆ ਜਾ ਰਿਹਾ ਵੇ, ਪਰ ਪ੍ਰੈਕਟੀਕਲੀ ਮੇਰੇ ਹਿਸਾਬ ਨਾਲ ਜ਼ੀਰੋ ਹੀ ਹੈ। ਗਰਾਊਂਡ ਲੈਵਲ ਤੇ ਉਹ ਨਹੀਂ ਹੈਗਾ ਕੰਮ।
ਕੋਈ ਬੰਦਾ ਆਪਣੀ ਜਾਨ ਤੇ ਰਿਸਕ ਲੈ ਕੇ ਜਾਣਕਾਰੀ ਦਊਗਾ ਵੀ ਸਾਡੇ ਪਿੰਡ 'ਚ ਫਲਾਨਾ ਬੰਦਾ ਨਸ਼ਾ ਵੇਚਦਾ, ਉਹਨੂੰ ਫੜ ਲਓ?
ਭਾਜੀ, ਉਹ ਪਤਾ ਸਰਕਾਰ ਵੱਲੋਂ ਕੀ ਹੈਗਾ ਵੇ?
ਹੂੰ
ਉਹ ਸਰਕਾਰ ਵੱਲੋਂ ਹੈਗਾ ਨਾਨ ਸੈਲਰੀਡ ਪਰਸਨ ਹਾਇਰ ਕੀਤੇ ਆ ਕ੍ਰਿਮੀਨਲ ਦੇ ਅਗੇਂਸਟ, ਕਿ ਤੁਸੀਂ ਕੰਮ ਕਰਨਾ ਪੁਲਿਸ ਦਾ ਤੇ ਗੋਲੀ ਖਾਣੀ ਕ੍ਰਿਮੀਨਲ ਤੋਂ।
ਹੂੰ ਹਾਂ ਹੂੰ
ਜੇ ਪੰਜਾਬ ਪੁਲਿਸ ਚਾਵੇ ਤੇ ਮੁਹੱਲੇ 'ਚ ਜੁੱਤੀ ਚੋਰੀ ਨਹੀਂ ਹੋ ਸਕਦੀ। ਨਸ਼ਾ ਤਸਕਰੀ ਤੇ ਗੱਲ ਹੀ ਛੱਡ ਦਿਓ।
ਹੂੰ
ਜਦੋਂ ਪਬਲਿਕ ਪੁਲਿਸ ਨੂੰ ਕਿਤੇ ਨਾਮਜ਼ਦ ਕਰਦੀ ਹੈ ਪਰਸਨਸ ਨੂੰ, ਠੀਕ ਹੈ ਨਾ, ਪੁਲਿਸ ਹੀ ਉਹਦੇ ਘਰ ਜਾ ਕੇ ਦੱਸ ਦਿੰਦੀ, ਭਰਾ ਮੈਨੂੰ ਤੇਰਾ ਨਾਮ ਉਹਨੇ ਦੱਸਿਆ ਵੇ, ਠੀਕ ਹੈ।
ਦੱਸਦੀ ਹੈ, ਹਾਂ
ਬਾਅਦ 'ਚ ਉਹਦੀ ਆਪਸੀ ਦੁਸ਼ਮਣੀ ਪੈ ਜਾਂਦੀ ਹੈ ਤੇ ਪਬਲਿਕ ਵਿਚਾਰੀ ਦਾ ਆਪਸੀ ਤਾਲਮੇਲ ਵਿਗੜ ਜਾਂਦਾ।
ਹਾਂ। ਤਾਂ ਇੱਥੇ ਤਾਂ ਆਪਾਂ ਵੀਡੀਓ ਆਏ ਦਿਨ ਸੋਸ਼ਲ ਮੀਡੀਆ ਤੇ ਦੇਖਦੇ, ਜਿਹੜਾ ਕੋਈ ਨਸ਼ਿਆਂ ਖਿਲਾਫ ਲੜਦਾ ਉਹਦੀਆਂ ਲੱਤਾਂ ਬਾਹਾਂ ਤੋੜ ਦਿੰਦੇ ਨੇ, ਕੋਈ ਕਾਰਵਾਈ ਨਹੀਂ ਹੁੰਦੀ।
ਮੈਂ ਤੁਹਾਡੇ ਨਾਲ ਪਹਿਲੇ ਗੱਲ ਉਹੀ ਕੀਤੀ ਹੈ, ਮੈਂ ਦੁਸ਼ਮਣੀ ਆਮ ਬੰਦੇ ਦੀ ਪੈ ਜਾਂਦੀ ਹੈ, ਬਾਕੀ ਸਾਰੇ ਆਪਣੇ ਘਰੋਂ ਘਰੀ।
ਹਾਂ ਹਾਂ। ਤੇ ਫਿਰ ਸਰਕਾਰ ਦਾ ਰੋਲ ਕਿੱਥੇ ਰਹਿ ਗਿਆ ਇਹਦੇ 'ਚ?
ਬੜੀ ਸਰਕਾਰ ਕੰਮ ਕਰੇ ਨਾ, ਗੱਲਾਂ ਨਾਲ ਨਹੀਂ, ਕੰਮ ਕਰੇ।
ਹਾਂ। ਤੇ ਫਿਰ ਰੈਲੀਆਂ ਕਾਹਦੇ ਲਈ?
ਰੈਲੀਆਂ ਬੜੀ ਦਿਖਾਵਾ, ਇੱਕ ਇਲੈਕਸ਼ਨ ਚੱਲਦਾ ਪਿਆ ਵੱਡੇ ਪੱਧਰ ਦੇ ਉੱਪਰ, ਉਹ ਗੱਲਾਂ ਦੇ ਘੜਿਆਲ ਨੇ, ਪੋਸਟਰ ਵਾਲੀ ਸਰਕਾਰ ਆ।
ਹਾਂ ਹਾਂ। ਅੱਛਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇੱਥੇ ਕੁਝ ਲੋਕ ਸਾਡੇ ਨਾਲ ਮੌਜੂਦ ਨੇ। ਤੁਸੀਂ ਰੈਲੀ ਤੋਂ ਆਏ ਹੋ?
ਹਾਂਜੀ ਭਾਈ, ਰੈਲੀ ਤੇ ਯੁੱਧ ਨਸ਼ਾ ਵਿਰੁੱਧ ਸੀਗਾ ਕੁਛ।
ਯੁੱਧ ਨਸ਼ਿਆਂ ਵਿਰੁੱਧ ਕਹਿ ਲਓ ਕਿ ਤੁਸੀਂ ਹੁਣ ਬਾਹਰ ਕਾਹਤੇ ਆ ਗਏ ਬਈ?
ਹਾਂਜੀ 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 ਭਾਜੀ, ਵੈਸੇ ਟਾਈਮ ਦੇ ਹਿਸਾਬ ਨਾਲ ਆ ਗਏ ਬਾਹਰ, ਸਵੇਰੇ 10:30 ਵਜੇ ਦਾ ਟਾਈਮ ਹੈਗਾ, 1:30 ਵੱਜ ਗਿਆ ਵੇ। ਚੱਲੀ ਕੰਮਾਂ ਕਾਰ ਤੋਂ ਆਏ ਜੀ?
ਅੱਛਾ, ਹਾਲੇ ਤੱਕ ਆਏ ਨਹੀਂ।
ਨਹੀਂ ਆਏ ਜੀ। ਹਾਂਜੀ ਹਾਂਜੀ
ਅੱਛਾ, ਚਲੋ ਇਹ ਦੱਸਿਓ ਵੀ ਇਹ ਜਿਹੜਾ ਸਾਰਾ ਚਲਾਇਆ ਜਾ ਰਿਹਾ ਇੱਕ ਤਰੀਕੇ ਦਾ ਇਹ ਪ੍ਰੋਗਰਾਮ ਕੀਤਾ ਗਿਆ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ, ਇਹ ਦੇਖਣ ਦਿਖਾਉਣ ਨੂੰ ਹੀ ਆ ਜਾਂ ਫਿਰ ਇਹਦੇ ਤਹਿਤ ਕੁਝ ਹੋ ਰਿਹਾ ਤੁਹਾਡੇ ਏਰੀਏ 'ਚ ਜਿੱਥੋਂ ਵੀ ਤੁਸੀਂ ਆਏ ਹੋਵੋਗੇ?
ਹਾਂਜੀ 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 ਹੂੰ ਭਾਜੀ ਹੈਗਾ ਪਤਾ ਕੀ ਹੈ, ਦੇਖੋ ਹੋ ਵੀ ਰਿਹਾ ਹੈ ਤੇ ਖਾਨਾ ਪੂਰਤੀ ਵੀ ਹੋ ਰਹੀ ਹੈ, ਠੀਕ ਹੈ, ਕਿਉਂਕਿ
ਅੱਛਾ, ਦੋਨਾਂ ਤੇ ਹਲਕਾ ਹਲਕਾ ਚਾਨਣਾ ਪਾ ਦਿਓ, ਜਿਹੜਾ ਹੋ ਰਿਹਾ ਉਹ ਵੀ ਤੇ ਖਾਨਾ ਪੂਰਤੀ ਵੀ।
ਜਿੱਦਾਂ ਸਕਰੀਨਾਂ ਦੇ ਉੱਪਰ ਤੇ ਵੱਡਾ ਵੱਡਾ ਦਿਖਾਇਆ ਜਾ ਰਿਹਾ ਵੇ, ਪਰ ਪ੍ਰੈਕਟੀਕਲੀ ਮੇਰੇ ਹਿਸਾਬ ਨਾਲ ਜ਼ੀਰੋ ਹੀ ਹੈ।
ਹਾਂ, ਜ਼ੀਰੋ ਹੀ ਹੈ।
ਹਾਂਜੀ ਹਾਂਜੀ, ਗਰਾਊਂਡ ਲੈਵਲ ਤੇ ਉਹ ਨਹੀਂ ਹੈਗਾ ਕੰਮ।
ਇਹ ਇੱਕ ਹੋਰ ਕਿਹਾ ਜਾ ਰਿਹਾ, ਜਿੱਦਾਂ ਤੁਸੀਂ ਗੱਲ ਕਰ ਰਹੇ ਹੋ ਕਿ ਇੱਥੇ ਇੱਕ ਹੈ ਨਾ VDC ਜਿਹੜੇ ਬਿੱਲੇ ਜੇ ਲੱਗੇ ਹੋਏ ਨੇ ਸਾਰਿਆਂ ਦੇ, ਕਿ ਤੁਸੀਂ ਵਿਲੇਜ ਡਿਫੈਂਸ ਕਮੇਟੀ ਵਿੱਚੋਂ ਵੀ ਤੁਸੀਂ ਆਪ ਡਿਫੈਂਸ ਕਰਨੀ, ਪਿੰਡਾਂ ਦੇ ਪਹਿਰੇਦਾਰ ਕਿਹਾ ਜਾ ਰਿਹਾ। ਕੋਈ ਬੰਦਾ ਆਪਣੀ ਜਾਨ ਤੇ ਰਿਸਕ ਲੈ ਕੇ ਜਾਣਕਾਰੀ ਦਊਗਾ ਵੀ ਸਾਡੇ ਪਿੰਡ 'ਚ ਫਲਾਨਾ ਬੰਦਾ ਨਸ਼ਾ ਵੇਚਦਾ, ਉਹਨੂੰ ਫੜ ਲਓ?
ਭਾਜੀ, ਉਹ ਪਤਾ ਸਰਕਾਰ ਵੱਲੋਂ ਕੀ ਹੈਗਾ ਵੇ?
ਹੂੰ
ਉਹ ਸਰਕਾਰ ਵੱਲੋਂ ਹੈਗਾ ਨਾਨ ਸੈਲਰੀਡ ਪਰਸਨ ਹਾਇਰ ਕੀਤੇ ਆ ਕ੍ਰਿਮੀਨਲ ਦੇ ਅਗੇਂਸਟ, ਕਿ ਤੁਸੀਂ ਕੰਮ ਕਰਨਾ ਪੁਲਿਸ ਦਾ ਤੇ ਗੋਲੀ ਖਾਣੀ ਕ੍ਰਿਮੀਨਲ ਤੋਂ।
ਹੂੰ ਹਾਂ ਹੂੰ ਹਾਂ, ਠੀਕ ਹੈ।
ਉਹਨਾਂ ਨੇ ਉਹ ਪਰਸਨ ਹਾਇਰ ਕੀਤੇ ਹੋਏ ਆ।
ਤੇ ਫਿਰ ਪੁਲਿਸ ਦਾ ਕੀ ਕੰਮ ਹੈ? ਪੁਲਿਸ ਕਾਹਦੇ ਲਈ ਹੈ?
ਦੇਖੋ ਜੀ, ਵੱਡੀ ਗੱਲ ਹੈ, ਜੇ ਪੁਲਿਸ ਚਾਹਵੇ ਨਾ, ਜੇ ਪੰਜਾਬ ਪੁਲਿਸ ਚਾਹਵੇ ਤੇ ਮੁਹੱਲੇ 'ਚ ਜੁੱਤੀ ਚੋਰੀ ਨਹੀਂ ਹੋ ਸਕਦੀ।
ਹਾਂ, ਸਹੀ ਗੱਲ ਹੈ।
ਨਸ਼ਾ ਤਸਕਰੀ ਤੇ ਗੱਲ ਹੀ ਛੱਡ ਦਿਓ, ਠੀਕ ਹੈ, ਨਸ਼ਾ ਤਸਕਰੀ ਕਿਤੇ ਵੀ ਨਹੀਂ ਹੋ ਸਕਦੀ।
ਫਿਰ ਇਹ ਹਾਂਜੀ ਕੀ?
ਇੱਕ ਕੰਮ ਕਰ ਦੇਣਾ ਅੱਜ, ਜਿੰਨਾ ਸਰਕਾਰ ਡਰੱਗਸ ਫੜਦੀ ਪਈ ਹੈ, ਜਿੰਨੀ ਪੇਸ਼ ਕਰਦੀ ਪਈ ਹੈ, ਉਹਨੂੰ ਨਸ਼ਟ ਕਰਨੀ ਸ਼ੁਰੂ ਕਰ ਦੇਣ।
ਹੂੰ ਹੂੰ। ਅੱਛਾ,
ਉਹਨੂੰ ਨਸ਼ਟ ਕਰਨਾ ਸ਼ੁਰੂ ਕਰ ਦੇਣ ਤੇ ਮੇਰੇ ਹਿਸਾਬ ਨਾਲ ਨਾ ਜੇ ਨਸ਼ਟ ਕਰਨਾ ਸ਼ੁਰੂ ਕਰ ਦੇਣ ਤੇ ਅੱਜ ਤੋਂ ਹੀ 40-50% ਖਤਮ ਹੋ ਜਾਊਗਾ।
ਕਿਉਂਕਿ ਉਹ ਘੁੰਮ ਕੇ ਆ ਰਿਹਾ। ਉਹ ਤਾਂ ਕੋਰਟ ਕਹਿੰਦੀ ਹੈ ਨਸ਼ਟ ਕੀਤਾ ਜਾਂਦਾ ਹੈ।
ਪਰ ਨਹੀਂ, ਭਾਜੀ ਸਾਨੂੰ ਲੱਗਦਾ ਨਹੀਂ ਭਾਜੀ, ਸਾਨੂੰ ਲੱਗਦਾ ਨਹੀਂ।
ਤੁਹਾਨੂੰ ਕੀ ਲੱਗਦਾ ਉਹ ਘੁੰਮ ਕੇ ਆ ਜਾਂਦਾ ਫਿਰ? ਹਾਂ, ਅੱਛਾ, ਇਹ ਜਿਹੜੀ ਮੈਂ ਤੁਹਾਨੂੰ ਗੱਲ ਪੁੱਛੀ ਸੀ ਕਿ ਫਿਰ ਪੁਲਿਸ ਦਾ ਕੀ ਕੰਮ ਹੈ ਜੇ ਨਾਨ ਸੈਲਰੀਡ ਪਰਸਨ ਤੁਸੀਂ ਕਿਹਾ ਭਰਤੀ ਕੀਤੇ ਜਾ ਰਹੇ ਨੇ ਇੱਕ ਤਰ੍ਹਾਂ ਦੇ, ਵੀ ਤੁਸੀਂ ਕੰਮ ਕਰਨਾ ਜਿਹੜਾ ਸਾਡਾ ਉਹ ਤੁਸੀਂ ਕਰੋ, ਬਾਕੀ ਦੇਖੀ ਜਾਊਗੀ। ਫਿਰ ਸਰਕਾਰ ਕਾਹਦੇ ਲਈ ਹੈ, ਪ੍ਰਸ਼ਾਸਨ ਕਾਹਦੇ ਲਈ ਹੈ, ਇੰਨੀ ਪੁਲਿਸ ਫੋਰਸ ਪੰਜਾਬ ਦੇ ਵਿੱਚ ਹੈ, ਉਹ ਕਾਹਦੇ ਲਈ ਹੈ?
ਭਾਜੀ ਜਿਹੜੀ ਪੁਲਿਸ ਫੋਰਸ ਹੈ ਨਾ, ਅਸੀਂ ਮੰਨਦੇ ਹਾਂ ਨਸ਼ਾ ਇੱਦਾਂ ਖਤਮ ਨਹੀਂ ਹੋਣਾ, ਨਸ਼ਾ ਪਬਲਿਕ ਦੇ ਨਾਲ ਖਤਮ ਹੋਣਾ ਵੇ, ਪਰ ਪੁਲਿਸ ਨੂੰ ਉਹਦੇ ਵਾਸਤੇ ਪਬਲਿਕ ਦਾ ਸਾਥ ਦੇਣਾ ਪੈਣਾ, ਪਬਲਿਕ ਨੂੰ ਪੁਲਿਸ ਦਾ ਸਾਥ ਨਹੀਂ ਦੇਣਾ ਪੈਣਾ।
ਹੂੰ ਹੂੰ ਹੂੰ
ਉਹ ਕਿਵੇਂ ਦੇਣਾ ਪੈਣਾ ਵੇ ਕਿ ਜਿਹੜੀ ਪੁਲਿਸ ਹੈ ਨਾ, ਜਦੋਂ ਪਬਲਿਕ ਪੁਲਿਸ ਨੂੰ ਕਿਤੇ ਨਾਮਜ਼ਦ ਕਰਦੀ ਹੈ ਪਰਸਨਸ ਨੂੰ, ਠੀਕ ਹੈ ਨਾ, ਤੇ ਪੁਲਿਸ ਹੀ ਉਹਦੇ ਘਰ ਜਾ ਕੇ ਦੱਸ ਦਿੰਦੀ, ਭਰਾ ਮੈਨੂੰ ਤੇਰਾ ਨਾਮ ਉਹਨੇ ਦੱਸਿਆ ਵੇ, ਠੀਕ ਹੈ, ਬਾਅਦ ਚ ਉਹਦੀ ਆਪਸੀ ਦੁਸ਼ਮਣੀ ਪੈ ਜਾਂਦੀ ਹੈ ਤੇ ਪਬਲਿਕ ਵਿਚਾਰੀ ਦਾ ਆਪਸੀ ਤਾਲਮੇਲ ਵਿਗੜ ਜਾਂਦਾ ਵੇ।
ਦੱਸਦੀ ਹੈ। ਹਾਂ ਹਾਂ, ਤਾਂ ਹੀ ਕਰਕੇ ਲੋਕ ਦੱਸਦੇ ਨਹੀਂ ਨਾ, ਇਹੀ ਤਾਂ ਚੱਕਰ ਹੈ ਜ਼ਿਆਦਾ ਨਸ਼ਾ ਵਧਣ ਦਾ। ਕੋਈ ਕਹਿੰਦਾ ਕਿ ਮੈਂ ਬੈਰ ਕਿਉਂ ਮੁੱਲ ਲਵਾਂ, ਹੈਨਾ, ਇਹ ਵੀ ਚੀਜ਼ਾਂ ਨੇ।
ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ ਹਾਂਜੀ। ਜਿਵੇਂ ਅਸੀਂ ਤਾਂ ਆਹ ਚਾਹੁੰਦੇ ਹਾਂ ਕਿ ਜਿਹੜੀ ਅਗਲੀ ਜਨਰੇਸ਼ਨ ਹੈ, ਪੁਰਾਣੀ ਜੋ ਹੋ ਗਿਆ, ਜਿਹੜੇ ਲੋਕ ਚਲੇ ਗਏ ਉਹਨਾਂ ਨੂੰ ਵੀ ਚਲੋ ਸਵਰਗਾਂ 'ਚ ਹੀ ਵਾਸ ਹੋਵੇ, ਪਰ ਜਿਹੜੀ ਨਵੀਂ ਜਨਰੇਸ਼ਨ ਹੈ, ਅਸੀਂ ਪੁਲਿਸ ਅੱਗੇ ਹੀ ਇੱਕ ਰਿਕੁਐਸਟ ਕਰਨੇ ਆ ਤੇ ਮੌਜੂਦਾ ਸਰਕਾਰ ਮੂਹਰੇ ਕਰਨੇ ਆ ਕਿ ਤੁਸੀਂ ਇੱਕ ਵਾਰ ਖੁੱਲ੍ਹ ਕੇ ਛੂਟ ਦੇ ਦਿਓ ਇਹਨਾਂ ਨੂੰ, ਤੇ ਪੁਲਿਸ ਨੂੰ ਵੀ ਚਾਹੀਦਾ ਪੂਰੀ ਇਮਾਨਦਾਰੀ ਨਾਲ, ਅਗਰ ਆਪਣੇ ਘਰ ਉਹਨਾਂ ਦੇ ਔਲਾਦ ਹੈਗੀ ਹੈ, ਕਿਉਂਕਿ ਜੇ ਮੰਨ ਲਓ ਕਿਸੇ ਦਾ ਬੱਚਾ ਚਿੱਟੇ ਤੇ ਲੱਗਦਾ ਪਿਆ ਹੈ ਨਾ, ਤੇ ਕੱਲ੍ਹ ਵਾਰੀ ਆਪਣੀ ਵੀ ਆ ਸਕਦੀ ਹੈ।
ਹਾਂ,
ਤੇ ਬੜੇ ਮੁਲਾਜ਼ਮ ਹੈਗੇ ਆ ਜਿਹੜੇ ਲੱਗੇ ਵੀ ਹੋਏ ਆ, ਜਿਨ੍ਹਾਂ ਦੇ ਬੱਚੇ ਵੀ ਆ ਦਲਦਲ 'ਚ ਫਸੇ ਹੋਏ ਆ।
ਨਹੀਂ ਬਾਈ, ਇੱਕ ਹੋਰ ਗੱਲ ਹੈ, ਇੱਥੇ ਤਾਂ ਆਪਾਂ ਵੀਡੀਓ ਆਏ ਦਿਨ ਸੋਸ਼ਲ ਮੀਡੀਆ ਤੇ ਦੇਖਦੇ, ਜਿਹੜਾ ਕੋਈ ਨਸ਼ਿਆਂ ਖਿਲਾਫ ਲੜਦਾ ਉਹਦੀਆਂ ਲੱਤਾਂ ਬਾਹਾਂ ਤੋੜ ਦਿੰਦੇ ਨੇ, ਕੋਈ ਕਾਰਵਾਈ ਨਹੀਂ ਹੁੰਦੀ।
ਮੈਂ ਤੁਹਾਡੇ ਨਾਲ ਪਹਿਲੇ ਗੱਲ ਉਹੀ ਕੀਤੀ ਹੈ, ਮੈਂ ਦੁਸ਼ਮਣੀ ਆਮ ਬੰਦੇ ਦੀ ਪੈ ਜਾਂਦੀ ਹੈ, ਬਾਕੀ ਸਾਰੇ ਆਪਣੇ ਘਰੋਂ ਘਰੀ।
ਹਾਂ ਹਾਂ, ਤੇ ਫਿਰ ਸਰਕਾਰ ਦਾ ਰੋਲ ਕਿੱਥੇ ਰਹਿ ਗਿਆ ਇਹਦੇ 'ਚ?
ਬੜੀ ਸਰਕਾਰ ਕੰਮ ਕਰੇ ਨਾ, ਗੱਲਾਂ ਨਾਲ ਨਹੀਂ, ਕੰਮ ਕਰੇ।
ਹਾਂ, ਇਹ ਫਿਰ ਰੈਲੀਆਂ ਕਾਹਦੇ ਲਈ ਨੇ?
ਰੈਲੀਆਂ ਬੜੀ ਦਿਖਾਵਾ, ਇੱਕ ਇਲੈਕਸ਼ਨ ਚੱਲਦਾ ਪਿਆ ਵੱਡੇ ਪੱਧਰ ਦੇ ਉੱਪਰ, ਠੀਕ ਹੈ ਨਾ।
ਹਾਂ ਹਾਂ, ਅੱਛਾ ਅੱਛਾ, ਇੱਕ ਹੋਰ ਚੀਜ਼ ਤੇ ਚਾਨਣਾ ਪਾਇਓ, ਕੇਜਰੀਵਾਲ ਸਾਹਿਬ ਦਾ ਰੋਲ ਕੀ ਹੈ ਪੰਜਾਬ 'ਚ, ਕੀ ਲੱਗਦੇ ਨੇ ਪੰਜਾਬ ਦੇ ਉਹ?
ਬਸ ਭਾਜੀ ਮੈਨੂੰ ਉਹਨਾਂ ਬਾਰੇ ਗਿਆਨ ਕੋਈ ਨਹੀਂ, ਠੀਕ ਹੈ, ਮੈਂ ਉਹਨਾਂ ਬਾਰੇ ਗੱਲ ਨਹੀਂ ਕਰਨੀ।
ਹਾਂ
ਰੀਜ਼ਨ ਪਤਾ ਕੀ ਹੈ, ਉਹ ਗੱਲਾਂ ਦੇ ਘੜਿਆਲ ਨੇ, ਪੋਸਟਰ ਵਾਲੀ ਸਰਕਾਰ ਆ, ਠੀਕ ਹੈ।
ਹਾਂ ਹਾਂ, ਪਰ ਇਹ ਬੜੀ ਹੈਰਾਨੀ ਵਾਲੀ ਗੱਲ ਹੈ, ਤੁਸੀਂ ਰੈਲੀ ਤੇ ਆਏ ਹੋ, ਅੰਦਰੋਂ ਵਾਪਸ ਆਏ ਹੋ, ਪਰ ਤੁਸੀਂ ਸਰਕਾਰ ਤੇ ਇਹ ਸਵਾਲ ਸਾਰੇ ਚੱਕ ਰਹੇ ਹੋ।
ਜੇ ਦੇਖੀਏ ਨਾ ਆਪਾਂ,
ਇਹ ਚੰਗੀ ਗੱਲ ਹੈ ਵੈਸੇ, ਇਹ ਬਿਰਤੀ ਹੋਣੀ ਚਾਹੀਦੀ ਹੈ, ਭੰਡਣਾ ਵੀ ਚਾਹੀਦਾ ਜਿੱਥੇ ਸਰਕਾਰ ਕੁਝ ਗਲਤ ਕਰਦੀ ਹੈ, ਜਿੱਥੇ ਚੰਗਾ ਕਰਦੀ ਉਹਦੀ ਸਰਾਹਨਾ ਵੀ ਕਰੋ। ਪਰ ਇਹ ਜਿਹੜੀ ਚੀਜ਼ ਹੈ ਇਹ ਐਕਸੈਪਟ ਨਹੀਂ ਕਰਦੇ, ਇਹ ਕਹਿੰਦੇ ਨੇ ਤੁਸੀਂ ਖਿਲਾਫ ਬੋਲ ਕਿੱਦਾਂ ਗਏ।
ਦੇਖੋ ਜਿਹੜੀ ਸਰਕਾਰ ਜਿਹੜੀ ਨਸ਼ਿਆਂ ਦੀ ਗੱਲ ਕਰੀਏ ਨਾ ਆਪਾਂ, ਜੇ ਆਪਾਂ ਉਹਨਾਂ ਦੀ ਗੱਲ ਕਰੀਏ ਇਹਨਾਂ ਦੀ ਕਰੀਏ, ਭਗਵੰਤ ਮਾਨ ਸਾਹਿਬ ਉਹਨਾਂ ਤੋਂ ਕਿਤੇ ਬੈਸਟ ਨੇ।
ਹਾਂ ਹਾਂ
ਮੈਂ ਮੁੱਖ ਮੰਤਰੀ ਭਗਵੰਤ ਮਾਨ ਦੀ ਗੱਲ ਕਰਾਂਗਾ, ਕੇਜਰੀਵਾਲ ਤੋਂ ਚੰਗੇ ਨੇ।
ਹਾਂ ਹਾਂ,
ਕੇਜਰੀਵਾਲ ਨੇ ਕਿਹਾ ਬੜਾ ਕੁਛ, ਕੀਤਾ ਕੁਛ ਨਹੀਂ।
ਅੱਛਾ,
ਇਹ ਇੱਥੇ ਕਰਦੇ ਪਿਆ ਵੀ ਜਿਹੜੀ ਕੱਲ੍ਹ ਇਹਨਾਂ ਦਾ ਮੁੱਦਾ ਵੇ, ਮੈਂ ਉਹਦੇ ਬਿਲਕੁਲ ਬਿਲਕੁਲ ਇਹਨਾਂ ਦੇ ਫੇਵਰ ਦੇ ਵਿੱਚ ਆ।
ਹਾਂ,
ਇਹਨਾਂ ਨੇ ਕੱਲ੍ਹ ਵੱਡੇ ਮੁੱਦੇ ਦੇ ਉੱਪਰ ਇੱਕ ਐਕਸ਼ਨ ਲਿਆ, ਪਾਣੀਆਂ ਦੇ ਮੁੱਦੇ ਦੇ ਉੱਪਰ।
ਪਾਣੀ, ਹਾਂ ਹਾਂ
ਭਾਜੀ ਸਾਡੇ ਪੰਜਾਬ ਨੂੰ ਵੱਡੀ ਲੋੜ ਹੈ ਪਾਣੀਆਂ ਦੀ, SYL ਦਾ ਜਿਹੜਾ ਮਸਲਾ ਨਾ ਹੱਲ ਹੋਣਾ ਚਾਹੀਦਾ ਵੇ, ਠੀਕ ਹੈ ਨਾ।
ਹਾਂ, BBMB ਦਾ ਵੀ,
ਜਿਹੜਾ ਪਾਣੀ ਹੈ ਨਾ, ਪਾਣੀ ਜੇ ਪਾਣੀ ਸਾਡੇ ਕੋਲ ਨਹੀਂ ਰਹੂਗਾ, ਨਸ਼ੇ ਤੇ ਭਾਜੀ ਮੁੱਕ ਜਾਣੇ ਆ। ਜਦੋਂ ਬੰਦਾ ਹੀ ਮੁੱਕ ਜਾਣਾ, ਨਸ਼ਾ ਵੀ ਆਪਣੇ ਆਪ ਮੁੱਕ ਜਾਣਾ ਵੇ, ਠੀਕ ਹੈ ਨਾ।
ਹਾਂ
ਜੇ ਪਾਣੀ ਨਾ ਰਹੂਗਾ ਨਾ, ਫਿਰ ਲੋਕ ਮਰ ਜਾਣਗੇ।
ਹਾਂ ਹਾਂ, ਠੀਕ ਹੈ ਜੀ।
ਹਾਂਜੀ।
ਇਹ ਕੋਜਾ ਚੱਲ ਰਿਹਾ।
ਹਾਂ।
ਸੋ ਨੌਕਰੀਆਂ ਬਾਰੇ ਕੀ ਰੁਝਾਨ ਹੈ? ਨੌਕਰੀਆਂ ਕਹਿੰਦੇ ਅਸੀਂ 50,000 ਤੋਂ ਵੱਧ ਦੇ ਦਿੱਤੀਆਂ।
ਭਾਈ, ਮੈਨੂੰ ਨੌਕਰੀਆਂ ਬਾਰੇ ਪਤਾ ਨਹੀਂ, ਮੇਰੀ 40 ਤੋਂ ਉੱਪਰ ਉਮਰ ਹੋ ਗਈ ਹੈ। ਮੈਂ ਨੌਕਰੀ ਨਾ ਅਪਲਾਈ ਕੀਤੀ ਜੇ।
ਨਾ ਮਿਲਣੀ ਹੈ।
ਤੇ ਨਹੀਂ ਨਾ ਮੈਂ ਲੈਣੀ ਹੈ। ਸਰਕਾਰ 'ਚ ਕੰਮ ਹੀ ਨਹੀਂ ਕਰਨਾ ਅਸੀਂ।
ਕਾਹਤੇ?
ਪ੍ਰਾਈਵੇਟ ਜੋਬ ਕਰੀਦੀ ਹੈ, ਆਪਣੇ ਅਰਮਾਨ ਨਾਲ ਸਵੇਰੇ ਉੱਠ ਕੇ ਜਾਈਦਾ ਵੇ ਤੇ ਸ਼ਾਂਤੀ ਨਾਲ ਜੇ ਮਿਹਨਤ ਕਰਾਂਗੇ ਨਾ ਪ੍ਰਾਈਵੇਟ ਕੰਮ ਦੇ ਵਿੱਚ, ਤੇ ਸਰਕਾਰ ਤੋਂ ਵੱਧ ਪੈਸੇ ਕਮਾਵਾਂਗੇ, ਵੱਧ ਇੱਜ਼ਤ ਕਮਾਵਾਂਗੇ।
ਅੱਛਾ, ਇਹ ਇੰਨੀ ਮਾੜੀ ਗੱਲ ਹੈ। ਪਰ ਤੁਸੀਂ ਇਸ ਤੇ ਚਾਨਣਾ ਪਾ ਦਿਓ, ਕਹਿੰਦੇ 31 ਮਈ ਤੱਕ 1 ਜੂਨ ਨੂੰ ਨਸ਼ਾ ਖਤਮ ਕਰ ਦੇਣਾ, ਡੀਜੀਪੀ ਸਾਹਿਬ ਨੇ ਬਿਆਨ ਦਿੱਤਾ, ਹੋ ਜੂ?
ਭਾਜੀ, 31 ਮਈ ਵੀ ਤੇ ਆ ਹੀ ਜਾਣੀ ਹੈ, ਰਹਿ ਗਏ ਇੱਥੇ ਥੋੜੇ। ਠੀਕ ਹੈ, ਉਹ ਵੀ ਪਤਾ ਲੱਗ ਜਾਣਾ ਵੇ, ਤੁਹਾਡੇ ਮਾਧਿਅਮ ਨਾਲ ਸਾਨੂੰ ਰਿਪੋਰਟ ਆ ਜਾਣੀ ਹੈ ਕਿ 31 ਮਈ ਨੂੰ ਨਸ਼ਾ ਖਤਮ ਹੋ ਗਿਆ ਵੇ। ਉਹ ਤੁਹਾਨੂੰ ਵੀ ਪਤਾ ਲੱਗ ਜਾਣਾ, ਪਬਲਿਕ ਨੂੰ ਪਤਾ ਲੱਗ ਜਾਣਾ ਵੇ।
ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਅਮਰਤ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਜਲੰਧਰ ਤੋਂ ਆਇਆ ਜੀ।
ਜਲੰਧਰ ਤੋਂ। ਬਹੁਤ ਬਹੁਤ ਧੰਨਵਾਦ।
Thank you sir, thank you.
ਸ਼ੁਕਰੀਆ, ਸ਼ੁਕਰੀਆ।